ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਨੋਵਾ ਸਕੋਸ਼ੀਆ ਤੋਂ ਇੱਕ ਮਹੱਤਵਪੂਰਨ ਚੇਤਾਵਨੀ ਸਾਹਮਣੇ ਆ ਰਹੀ ਹੈ। ਨੋਵਾ ਸਕੋਸ਼ੀਆ ਆਰਸੀਐਮਪੀ ਦਾ ਕਹਿਣਾ ਹੈ ਕਿ ਸੂਬੇ ਵਿੱਚ ਜਾਲੀ ਪੰਜਾਹ ਡਾਲਰ ਦੇ ਬੈਂਕ ਨੋਟਾਂ ਦੀ ਗਿਣਤੀ ਵਿੱਚ ਵਾਧਾ ਦੇਖਿਆ ਜਾ ਰਿਹਾ ਹੈ। ਪੁਲਿਸ ਵੱਲੋਂ ਜਾਰੀ ਕੀਤੀ ਗਈ ਇੱਕ ਨਿਊਜ਼ ਰਿਲੀਜ਼ ਦੇ ਮੁਤਾਬਕ ਪਿਛਲੇ ਮਹੀਨੇ ਦੌਰਾਨ ਉਹਨਾਂ ਨੂੰ ਘੱਟੋ-ਘੱਟ ਅੱਠ ਵੱਖ-ਵੱਖ ਮਾਮਲਿਆਂ ਦੇ ਲਈ ਰਿਪੋਰਟ ਮਿਲੀਆਂ ਨੇ, ਜਿੱਥੇ ਨਕਲੀ ਪੰਜਾਹ ਡਾਲਰ ਦੇ ਨੋਟ ਸਮਾਨ ਅਤੇ ਸੇਵਾਵਾਂ ਦੀ ਖਰੀਦ ਲਈ ਵਰਤੇ ਗਏ ਨੇ। ਇਹ ਮਾਮਲੇ ਨੋਵਾ ਸਕੋਸ਼ੀਆ ਦੀ ਕਈ ਕਾਉਂਟੀਆਂ ਦੇ ਵਿੱਚ ਸਾਹਮਣੇ ਆਏ ਹਨ, ਜਿਨ੍ਹਾਂ ਵਿੱਚ ਅ, Colchester, East Hants, West Hants, Kings ਅਤੇ ਲੂਨੇਨਬਰਗ ਕਾਉਂਟੀ ਸ਼ਾਮਲ ਨੇ। ਪੁਲਿਸ ਦਾ ਕਹਿਣਾ ਹੈ ਕਿ ਇਹ ਜਾਲੀ ਨੋਟ ਆਮ ਨਕਲੀ ਨੋਟਾਂ ਤੋਂ ਕਾਫੀ ਵੱਖਰੇ ਨੇ। ਨਿਊਜ਼ ਰਿਲੀਜ਼ ਦੇ ਵਿੱਚ ਦਰਸਾਇਆ ਗਿਆ ਹੈ ਕਿ ਨਕਲੀ ਪੰਜਾਹ ਡਾਲਰ ਦੇ ਬੈਂਕ ਨੋਟ ਉੱਚ ਗੁਣਵੱਤਾ ਵਾਲੇ ਨੇ ਅਤੇ ਪਹਿਲੀ ਨਜ਼ਰ ਦੇ ਵਿੱਚ ਅਸਲੀ ਕਰੰਸੀ ਵਰਗੇ ਹੀ ਦਿਸਦੇ ਨੇ। ਆਰਸੀਐਮਪੀ ਮੁਤਾਬਕ ਇਹ ਸਾਰੇ ਨੋਟ ਇੱਕੋ ਹੀ ਸੀਰੀਅਲ ਨੰਬਰ ਵਾਲੇ ਨੇ। ਇਸ ਤੋਂ ਇਲਾਵਾ ਇਹ ਨੋਟ ਅਸਲੀ ਕਰੰਸੀ ਵਾਂਗ ਪਲਾਸਟਿਕ ਦੇ ਬਣੇ ਹੋਏ ਨੇ, ਜਿਸ ਕਾਰਨ ਲੋਕਾਂ ਦੇ ਲਈ ਇਹਨਾਂ ਨੂੰ ਪਛਾਣਨਾ ਔਖਾ ਹੋ ਸਕਦਾ ਹੈ। ਪੁਲਿਸ ਨੇ ਇਹ ਵੀ ਦੱਸਿਆ ਕਿ ਇਹਨਾਂ ਨੋਟਾਂ ਉੱਤੇ ਇੱਕ ਹੋਲੋਗ੍ਰਾਫਿਕ ਸਟਿੱਕਰ ਲਗਾਇਆ ਗਿਆ ਹੈ, ਜੋ ਅਸਲੀ ਬੈਂਕ ਨੋਟਾਂ ਵਿੱਚ ਵਰਤੇ ਜਾਣ ਵਾਲੀਆਂ ਸੁਰੱਖਿਆ ਵਿਸ਼ੇਸ਼ਤਾਵਾਂ ਦੀ ਨਕਲ ਕਰਨ ਦੇ ਲਈ ਤਿਆਰ ਕੀਤਾ ਗਿਆ ਹੈ। ਹਾਲਾਂਕਿ ਇੱਕ ਵੱਡਾ ਅੰਤਰ ਇਹ ਹੈ ਕਿ ਨੋਟ ਦੇ ਇੱਕ ਪਾਸੇ ਮੌਜੂਦ ਹੋਲੋਗ੍ਰਾਫਿਕ ਧਾਰੀ ਨੂੰ ਛਿੱਲਿਆ ਜਾ ਸਕਦਾ ਹੈ, ਜੋ ਕਿ ਅਸਲੀ ਕਰੰਸੀ ਵਿੱਚ ਸੰਭਵ ਨਹੀਂ ਹੁੰਦਾ। ਇਸ ਸਥਿਤੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਨੋਵਾ ਸਕੋਸ਼ੀਆ ਆਰਸੀਐਮਪੀ ਸੂਬੇ ਦੇ ਨਿਵਾਸੀਆਂ ਨੂੰ ਅਪੀਲ ਕਰ ਰਹੀ ਹੈ ਕਿ ਉਹ ਪੈਸੇ ਦੀ ਲੈਣ ਦੇਣ ਦੌਰਾਨ ਵਧੇਰੇ ਸਾਵਧਾਨ ਰਹਿਣ। ਪੁਲਿਸ ਲੋਕਾਂ ਨੂੰ ਉਤਸ਼ਾਹਿਤ ਕਰ ਰਹੀ ਹੈ ਕਿ ਕਿਸੇ ਵੀ ਬੈਂਕ ਨੋਟ ਨੂੰ ਸਵੀਕਾਰ ਕਰਨ ਤੋਂ ਪਹਿਲਾਂ ਉਸ ਦੀਆਂ ਸੁਰੱਖਿਆ ਵਿਸ਼ੇਸ਼ਤਾਵਾਂ ਵੀ ਧਿਆਨ ਦੇ ਨਾਲ ਜਾਂਚ ਕੀਤੀ ਜਾਵੇ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਨੋਟ ਕਾਨੂੰਨੀ ਟੈਂਡਰ ਹੈ। ਬੈਂਕ ਨੋਟਾਂ ਦੀ ਪਛਾਣ ਅਤੇ ਸੁਰੱਖਿਆ ਵਿਸ਼ੇਸ਼ਤਾਵਾਂ ਬਾਰੇ ਹੋਰ ਜਾਣਕਾਰੀ ਅਤੇ ਸੁਝਾਅ ਬੈਂਕ ਆਫ Canada ਦੀ ਅਧਿਕਾਰਿਕ ਵੈਬਸਾਈਟ ਉੱਤੇ ਉਪਲਬਧ ਨੇ। ਪੁਲਿਸ ਦਾ ਕਹਿਣਾ ਹੈ ਕਿ ਜੇ ਕਿਸੇ ਨੂੰ ਵੀ ਸ਼ੱਕੀ ਬੈਂਕ ਨੋਟ ਮਿਲਦਾ ਹੈ ਤਾਂ ਉਸ ਬਾਰੇ ਤੁਰੰਤ ਸਥਾਨਕ ਪੁਲਿਸ ਦੇ ਨਾਲ ਸੰਪਰਕ ਕੀਤਾ ਜਾਣਾ ਚਾਹੀਦਾ ਹੈ। ਨੋਵਾ ਸਕੋਸ਼ੀਆ ਤੋਂ ਇੱਕ ਮਹੱਤਵਪੂਰਨ ਚੇਤਾਵਨੀ ਸਾਹਮਣੇ ਆ ਰਹੀ ਹੈ। ਨੋਵਾ ਸਕੋਸ਼ੀਆ ਆਰਸੀਐਮਪੀ ਦਾ ਕਹਿਣਾ ਹੈ ਕਿ ਸੂਬੇ ਵਿੱਚ ਜਾਲੀ ਪੰਜਾਹ ਡਾਲਰ ਦੇ ਬੈਂਕ ਨੋਟਾਂ ਦੀ ਗਿਣਤੀ ਵਿੱਚ ਵਾਧਾ ਦੇਖਿਆ ਜਾ ਰਿਹਾ ਹੈ। ਪੁਲਿਸ ਵੱਲੋਂ ਜਾਰੀ ਕੀਤੀ ਗਈ ਇੱਕ ਨਿਊਜ਼ ਰਿਲੀਜ਼ ਦੇ ਮੁਤਾਬਕ ਪਿਛਲੇ ਮਹੀਨੇ ਦੌਰਾਨ ਉਹਨਾਂ ਨੂੰ ਘੱਟੋ-ਘੱਟ ਅੱਠ ਵੱਖ-ਵੱਖ ਮਾਮਲਿਆਂ ਦੇ ਲਈ ਰਿਪੋਰਟ ਮਿਲੀਆਂ ਨੇ, ਜਿੱਥੇ ਨਕਲੀ ਪੰਜਾਹ ਡਾਲਰ ਦੇ ਨੋਟ ਸਮਾਨ ਅਤੇ ਸੇਵਾਵਾਂ ਦੀ ਖਰੀਦ ਲਈ ਵਰਤੇ ਗਏ ਨੇ। ਇਹ ਮਾਮਲੇ ਨੋਵਾ ਸਕੋਸ਼ੀਆ ਦੀ ਕਈ ਕਾਉਂਟੀਆਂ ਦੇ ਵਿੱਚ ਸਾਹਮਣੇ ਆਏ ਹਨ, ਜਿਨ੍ਹਾਂ ਵਿੱਚ ਅ, Colchester, East Hants, West Hants, Kings ਅਤੇ ਲੂਨੇਨਬਰਗ ਕਾਉਂਟੀ ਸ਼ਾਮਲ ਨੇ। ਪੁਲਿਸ ਦਾ ਕਹਿਣਾ ਹੈ ਕਿ ਇਹ ਜਾਲੀ ਨੋਟ ਆਮ ਨਕਲੀ ਨੋਟਾਂ ਤੋਂ ਕਾਫੀ ਵੱਖਰੇ ਨੇ। ਨਿਊਜ਼ ਰਿਲੀਜ਼ ਦੇ ਵਿੱਚ ਦਰਸਾਇਆ ਗਿਆ ਹੈ ਕਿ ਨਕਲੀ ਪੰਜਾਹ ਡਾਲਰ ਦੇ ਬੈਂਕ ਨੋਟ ਉੱਚ ਗੁਣਵੱਤਾ ਵਾਲੇ ਨੇ ਅਤੇ ਪਹਿਲੀ ਨਜ਼ਰ ਦੇ ਵਿੱਚ ਅਸਲੀ ਕਰੰਸੀ ਵਰਗੇ ਹੀ ਦਿਸਦੇ ਨੇ। ਆਰਸੀਐਮਪੀ ਮੁਤਾਬਕ ਇਹ ਸਾਰੇ ਨੋਟ ਇੱਕੋ ਹੀ ਸੀਰੀਅਲ ਨੰਬਰ ਵਾਲੇ ਨੇ। ਇਸ ਤੋਂ ਇਲਾਵਾ ਇਹ ਨੋਟ ਅਸਲੀ ਕਰੰਸੀ ਵਾਂਗ ਪਲਾਸਟਿਕ ਦੇ ਬਣੇ ਹੋਏ ਨੇ, ਜਿਸ ਕਾਰਨ ਲੋਕਾਂ ਦੇ ਲਈ ਇਹਨਾਂ ਨੂੰ ਪਛਾਣਨਾ ਔਖਾ ਹੋ ਸਕਦਾ ਹੈ। ਪੁਲਿਸ ਨੇ ਇਹ ਵੀ ਦੱਸਿਆ ਕਿ ਇਹਨਾਂ ਨੋਟਾਂ ਉੱਤੇ ਇੱਕ ਹੋਲੋਗ੍ਰਾਫਿਕ ਸਟਿੱਕਰ ਲਗਾਇਆ ਗਿਆ ਹੈ, ਜੋ ਅਸਲੀ ਬੈਂਕ ਨੋਟਾਂ ਵਿੱਚ ਵਰਤੇ ਜਾਣ ਵਾਲੀਆਂ ਸੁਰੱਖਿਆ ਵਿਸ਼ੇਸ਼ਤਾਵਾਂ ਦੀ ਨਕਲ ਕਰਨ ਦੇ ਲਈ ਤਿਆਰ ਕੀਤਾ ਗਿਆ ਹੈ। ਹਾਲਾਂਕਿ ਇੱਕ ਵੱਡਾ ਅੰਤਰ ਇਹ ਹੈ ਕਿ ਨੋਟ ਦੇ ਇੱਕ ਪਾਸੇ ਮੌਜੂਦ ਹੋਲੋਗ੍ਰਾਫਿਕ ਧਾਰੀ ਨੂੰ ਛਿੱਲਿਆ ਜਾ ਸਕਦਾ ਹੈ, ਜੋ ਕਿ ਅਸਲੀ ਕਰੰਸੀ ਵਿੱਚ ਸੰਭਵ ਨਹੀਂ ਹੁੰਦਾ। ਇਸ ਸਥਿਤੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਨੋਵਾ ਸਕੋਸ਼ੀਆ ਆਰਸੀਐਮਪੀ ਸੂਬੇ ਦੇ ਨਿਵਾਸੀਆਂ ਨੂੰ ਅਪੀਲ ਕਰ ਰਹੀ ਹੈ ਕਿ ਉਹ ਪੈਸੇ ਦੀ ਲੈਣ ਦੇਣ ਦੌਰਾਨ ਵਧੇਰੇ ਸਾਵਧਾਨ ਰਹਿਣ। ਪੁਲਿਸ ਲੋਕਾਂ ਨੂੰ ਉਤਸ਼ਾਹਿਤ ਕਰ ਰਹੀ ਹੈ ਕਿ ਕਿਸੇ ਵੀ ਬੈਂਕ ਨੋਟ ਨੂੰ ਸਵੀਕਾਰ ਕਰਨ ਤੋਂ ਪਹਿਲਾਂ ਉਸ ਦੀਆਂ ਸੁਰੱਖਿਆ ਵਿਸ਼ੇਸ਼ਤਾਵਾਂ ਵੀ ਧਿਆਨ ਦੇ ਨਾਲ ਜਾਂਚ ਕੀਤੀ ਜਾਵੇ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਨੋਟ ਕਾਨੂੰਨੀ ਟੈਂਡਰ ਹੈ। ਬੈਂਕ ਨੋਟਾਂ ਦੀ ਪਛਾਣ ਅਤੇ ਸੁਰੱਖਿਆ ਵਿਸ਼ੇਸ਼ਤਾਵਾਂ ਬਾਰੇ ਹੋਰ ਜਾਣਕਾਰੀ ਅਤੇ ਸੁਝਾਅ ਬੈਂਕ ਆਫ Canada ਦੀ ਅਧਿਕਾਰਿਕ ਵੈਬਸਾਈਟ ਉੱਤੇ ਉਪਲਬਧ ਨੇ। ਪੁਲਿਸ ਦਾ ਕਹਿਣਾ ਹੈ ਕਿ ਜੇ ਕਿਸੇ ਨੂੰ ਵੀ ਸ਼ੱਕੀ ਬੈਂਕ ਨੋਟ ਮਿਲਦਾ ਹੈ ਤਾਂ ਉਸ ਬਾਰੇ ਤੁਰੰਤ ਸਥਾਨਕ ਪੁਲਿਸ ਦੇ ਨਾਲ ਸੰਪਰਕ ਕੀਤਾ ਜਾਣਾ ਚਾਹੀਦਾ ਹੈ। ਨੋਵਾ ਸਕੋਸ਼ੀਆ ਤੋਂ ਇੱਕ ਮਹੱਤਵਪੂਰਨ ਚੇਤਾਵਨੀ ਸਾਹਮਣੇ ਆ ਰਹੀ ਹੈ। ਨੋਵਾ ਸਕੋਸ਼ੀਆ ਆਰਸੀਐਮਪੀ ਦਾ ਕਹਿਣਾ ਹੈ ਕਿ ਸੂਬੇ ਵਿੱਚ ਜਾਲੀ ਪੰਜਾਹ ਡਾਲਰ ਦੇ ਬੈਂਕ ਨੋਟਾਂ ਦੀ ਗਿਣਤੀ ਵਿੱਚ ਵਾਧਾ ਦੇਖਿਆ ਜਾ ਰਿਹਾ ਹੈ। ਪੁਲਿਸ ਵੱਲੋਂ ਜਾਰੀ ਕੀਤੀ ਗਈ ਇੱਕ ਨਿਊਜ਼ ਰਿਲੀਜ਼ ਦੇ ਮੁਤਾਬਕ ਪਿਛਲੇ ਮਹੀਨੇ ਦੌਰਾਨ ਉਹਨਾਂ ਨੂੰ ਘੱਟੋ-ਘੱਟ ਅੱਠ ਵੱਖ-ਵੱਖ ਮਾਮਲਿਆਂ ਦੇ ਲਈ ਰਿਪੋਰਟ ਮਿਲੀਆਂ ਨੇ, ਜਿੱਥੇ ਨਕਲੀ ਪੰਜਾਹ ਡਾਲਰ ਦੇ ਨੋਟ ਸਮਾਨ ਅਤੇ ਸੇਵਾਵਾਂ ਦੀ ਖਰੀਦ ਲਈ ਵਰਤੇ ਗਏ ਨੇ। ਇਹ ਮਾਮਲੇ ਨੋਵਾ ਸਕੋਸ਼ੀਆ ਦੀ ਕਈ ਕਾਉਂਟੀਆਂ ਦੇ ਵਿੱਚ ਸਾਹਮਣੇ ਆਏ ਹਨ, ਜਿਨ੍ਹਾਂ ਵਿੱਚ Colchester, East Hants, West Hants, Kings ਅਤੇ ਲੂਨੇਨਬਰਗ ਕਾਉਂਟੀ ਸ਼ਾਮਲ ਨੇ। ਪੁਲਿਸ ਦਾ ਕਹਿਣਾ ਹੈ ਕਿ ਇਹ ਜਾਲੀ ਨੋਟ ਆਮ ਨਕਲੀ ਨੋਟਾਂ ਤੋਂ ਕਾਫੀ ਵੱਖਰੇ ਨੇ। ਨਿਊਜ਼ ਰਿਲੀਜ਼ ਦੇ ਵਿੱਚ ਦਰਸਾਇਆ ਗਿਆ ਹੈ ਕਿ ਨਕਲੀ ਪੰਜਾਹ ਡਾਲਰ ਦੇ ਬੈਂਕ ਨੋਟ ਉੱਚ ਗੁਣਵੱਤਾ ਵਾਲੇ ਨੇ ਅਤੇ ਪਹਿਲੀ ਨਜ਼ਰ ਦੇ ਵਿੱਚ ਅਸਲੀ ਕਰੰਸੀ ਵਰਗੇ ਹੀ ਦਿਸਦੇ ਨੇ। ਆਰਸੀਐਮਪੀ ਮੁਤਾਬਕ ਇਹ ਸਾਰੇ ਨੋਟ ਇੱਕੋ ਹੀ ਸੀਰੀਅਲ ਨੰਬਰ ਵਾਲੇ ਨੇ। ਇਸ ਤੋਂ ਇਲਾਵਾ ਇਹ ਨੋਟ ਅਸਲੀ ਕਰੰਸੀ ਵਾਂਗ ਪਲਾਸਟਿਕ ਦੇ ਬਣੇ ਹੋਏ ਨੇ, ਜਿਸ ਕਾਰਨ ਲੋਕਾਂ ਦੇ ਲਈ ਇਹਨਾਂ ਨੂੰ ਪਛਾਣਨਾ ਔਖਾ ਹੋ ਸਕਦਾ ਹੈ। ਪੁਲਿਸ ਨੇ ਇਹ ਵੀ ਦੱਸਿਆ ਕਿ ਇਹਨਾਂ ਨੋਟਾਂ ਉੱਤੇ ਇੱਕ ਹੋਲੋਗ੍ਰਾਫਿਕ ਸਟਿੱਕਰ ਲਗਾਇਆ ਗਿਆ ਹੈ, ਜੋ ਅਸਲੀ ਬੈਂਕ ਨੋਟਾਂ ਵਿੱਚ ਵਰਤੇ ਜਾਣ ਵਾਲੀਆਂ ਸੁਰੱਖਿਆ ਵਿਸ਼ੇਸ਼ਤਾਵਾਂ ਦੀ ਨਕਲ ਕਰਨ ਦੇ ਲਈ ਤਿਆਰ ਕੀਤਾ ਗਿਆ ਹੈ। ਹਾਲਾਂਕਿ ਇੱਕ ਵੱਡਾ ਅੰਤਰ ਇਹ ਹੈ ਕਿ ਨੋਟ ਦੇ ਇੱਕ ਪਾਸੇ ਮੌਜੂਦ ਹੋਲੋਗ੍ਰਾਫਿਕ ਧਾਰੀ ਨੂੰ ਛਿੱਲਿਆ ਜਾ ਸਕਦਾ ਹੈ, ਜੋ ਕਿ ਅਸਲੀ ਕਰੰਸੀ ਵਿੱਚ ਸੰਭਵ ਨਹੀਂ ਹੁੰਦਾ। ਇਸ ਸਥਿਤੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਨੋਵਾ ਸਕੋਸ਼ੀਆ ਆਰਸੀਐਮਪੀ ਸੂਬੇ ਦੇ ਨਿਵਾਸੀਆਂ ਨੂੰ ਅਪੀਲ ਕਰ ਰਹੀ ਹੈ ਕਿ ਉਹ ਪੈਸੇ ਦੀ ਲੈਣ ਦੇਣ ਦੌਰਾਨ ਵਧੇਰੇ ਸਾਵਧਾਨ ਰਹਿਣ। ਪੁਲਿਸ ਲੋਕਾਂ ਨੂੰ ਉਤਸ਼ਾਹਿਤ ਕਰ ਰਹੀ ਹੈ ਕਿ ਕਿਸੇ ਵੀ ਬੈਂਕ ਨੋਟ ਨੂੰ ਸਵੀਕਾਰ ਕਰਨ ਤੋਂ ਪਹਿਲਾਂ ਉਸ ਦੀਆਂ ਸੁਰੱਖਿਆ ਵਿਸ਼ੇਸ਼ਤਾਵਾਂ ਵੀ ਧਿਆਨ ਦੇ ਨਾਲ ਜਾਂਚ ਕੀਤੀ ਜਾਵੇ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਨੋਟ ਕਾਨੂੰਨੀ ਟੈਂਡਰ ਹੈ। ਬੈਂਕ ਨੋਟਾਂ ਦੀ ਪਛਾਣ ਅਤੇ ਸੁਰੱਖਿਆ ਵਿਸ਼ੇਸ਼ਤਾਵਾਂ ਬਾਰੇ ਹੋਰ ਜਾਣਕਾਰੀ ਅਤੇ ਸੁਝਾਅ ਬੈਂਕ ਆਫ Canada ਦੀ ਅਧਿਕਾਰਿਕ ਵੈਬਸਾਈਟ ਉੱਤੇ ਉਪਲਬਧ ਨੇ। ਪੁਲਿਸ ਦਾ ਕਹਿਣਾ ਹੈ ਕਿ ਜੇ ਕਿਸੇ ਨੂੰ ਵੀ ਸ਼ੱਕੀ ਬੈਂਕ ਨੋਟ ਮਿਲਦਾ ਹੈ ਤਾਂ ਉਸ ਬਾਰੇ ਤੁਰੰਤ ਸਥਾਨਕ ਪੁਲਿਸ ਦੇ ਨਾਲ ਸੰਪਰਕ ਕੀਤਾ ਜਾਣਾ ਚਾਹੀਦਾ ਹੈ। ਨੋਵਾ ਸਕੋਸ਼ੀਆ ਤੋਂ ਇੱਕ ਮਹੱਤਵਪੂਰਨ ਚੇਤਾਵਨੀ ਸਾਹਮਣੇ ਆ ਰਹੀ ਹੈ। ਨੋਵਾ ਸਕੋਸ਼ੀਆ ਆਰਸੀਐਮਪੀ ਦਾ ਕਹਿਣਾ ਹੈ ਕਿ ਸੂਬੇ ਵਿੱਚ ਜਾਲੀ ਪੰਜਾਹ ਡਾਲਰ ਦੇ ਬੈਂਕ ਨੋਟਾਂ ਦੀ ਗਿਣਤੀ ਵਿੱਚ ਵਾਧਾ ਦੇਖਿਆ ਜਾ ਰਿਹਾ ਹੈ। ਪੁਲਿਸ ਵੱਲੋਂ ਜਾਰੀ ਕੀਤੀ ਗਈ ਇੱਕ ਨਿਊਜ਼ ਰਿਲੀਜ਼ ਦੇ ਮੁਤਾਬਕ ਪਿਛਲੇ ਮਹੀਨੇ ਦੌਰਾਨ ਉਹਨਾਂ ਨੂੰ ਘੱਟੋ-ਘੱਟ ਅੱਠ ਵੱਖ-ਵੱਖ ਮਾਮਲਿਆਂ ਦੇ ਲਈ ਰਿਪੋਰਟ ਮਿਲੀਆਂ ਨੇ, ਜਿੱਥੇ ਨਕਲੀ ਪੰਜਾਹ ਡਾਲਰ ਦੇ ਨੋਟ ਸਮਾਨ ਅਤੇ ਸੇਵਾਵਾਂ ਦੀ ਖਰੀਦ ਲਈ ਵਰਤੇ ਗਏ ਨੇ। ਇਹ ਮਾਮਲੇ ਨੋਵਾ ਸਕੋਸ਼ੀਆ ਦੀ ਕਈ ਕਾਉਂਟੀਆਂ ਦੇ ਵਿੱਚ ਸਾਹਮਣੇ ਆਏ ਹਨ, ਜਿਨ੍ਹਾਂ ਵਿੱਚ Colchester, East Hants, West Hants, Kings ਅਤੇ ਲੂਨੇਨਬਰਗ ਕਾਉਂਟੀ ਸ਼ਾਮਲ ਨੇ। ਪੁਲਿਸ ਦਾ ਕਹਿਣਾ ਹੈ ਕਿ ਜਾਅਲੀ ਨੋਟ ਆਮ ਨਕਲੀ ਨੋਟਾਂ ਤੋਂ ਕਾਫੀ ਵੱਖਰੇ ਨੇ। ਨਿਊਜ਼ ਰਿਲੀਜ਼ ਦੇ ਵਿੱਚ ਦਰਸਾਇਆ ਗਿਆ ਹੈ ਕਿ ਨਕਲੀ ਪੰਜਾਹ ਡਾਲਰ ਦੇ ਬੈਂਕ ਨੋਟ ਉੱਚ ਗੁਣਵੱਤਾ ਵਾਲੇ ਨੇ ਅਤੇ ਪਹਿਲੀ ਨਜ਼ਰ ਦੇ ਵਿੱਚ ਅਸਲੀ ਕਰੰਸੀ ਵਰਗੇ ਹੀ ਦਿਸਦੇ ਨੇ। ਆਰਸੀਐਮਪੀ ਮੁਤਾਬਕ ਇਹ ਸਾਰੇ ਨੋਟ ਇੱਕੋ ਹੀ ਸੀਰੀਅਲ ਨੰਬਰ ਵਾਲੇ ਨੇ। ਇਸ ਤੋਂ ਇਲਾਵਾ ਇਹ ਨੋਟ ਅਸਲੀ ਕਰੰਸੀ ਵਾਂਗ ਪਲਾਸਟਿਕ ਦੇ ਬਣੇ ਹੋਏ ਨੇ, ਜਿਸ ਕਾਰਨ ਲੋਕਾਂ ਦੇ ਲਈ ਇਹਨਾਂ ਨੂੰ ਪਛਾਣਨਾ ਔਖਾ ਹੋ ਸਕਦਾ ਹੈ। ਪੁਲਿਸ ਨੇ ਇਹ ਵੀ ਦੱਸਿਆ ਕਿ ਇਹਨਾਂ ਨੋਟਾਂ ਉੱਤੇ ਇੱਕ ਹੋਲੋਗ੍ਰਾਫਿਕ ਸਟਿੱਕਰ ਲਗਾਇਆ ਗਿਆ, ਜੋ ਅਸਲੀ ਬੈਂਕ ਨੋਟਾਂ ਵਿੱਚ ਵਰਤੇ ਜਾਣ ਵਾਲੀਆਂ ਸੁਰੱਖਿਆ ਵਿਸ਼ੇਸ਼ਤਾਵਾਂ ਦੀ ਨਕਲ ਕਰਨ ਦੇ ਲਈ ਤਿਆਰ ਕੀਤਾ ਗਿਆ ਹੈ। ਹਾਲਾਂਕਿ ਇੱਕ ਵੱਡਾ ਅੰਤਰ ਇਹ ਹੈ ਕਿ ਨੋਟ ਦੇ ਇੱਕ ਪਾਸੇ ਮੌਜੂਦ ਹੋਲੋਗ੍ਰਾਫਿਕ ਧਾਰੀ ਨੂੰ ਛਿੱਲਿਆ ਜਾ ਸਕਦਾ ਹੈ, ਜੋ ਕਿ ਅਸਲੀ ਕਰੰਸੀ ਵਿੱਚ ਸੰਭਵ ਨਹੀਂ ਹੁੰਦਾ। ਇਸ ਸਥਿਤੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਨੋਵਾ ਸਕੋਸ਼ੀਆ ਆਰਸੀਐਮਪੀ ਸੂਬੇ ਦੇ ਨਿਵਾਸੀਆਂ ਨੂੰ ਅਪੀਲ ਕਰ ਰਹੀ ਹੈ ਕਿ ਉਹ ਪੈਸੇ ਦੀ ਲੈਣ ਦੇਣ ਦੌਰਾਨ ਵਧੇਰੇ ਸਾਵਧਾਨ ਰਹਿਣ। ਪੁਲਿਸ ਲੋਕਾਂ ਨੂੰ ਉਤਸ਼ਾਹਿਤ ਕਰ ਰਹੀ ਹੈ ਕਿ ਕਿਸੇ ਵੀ ਬੈਂਕ ਨੋਟ ਨੂੰ ਸਵੀਕਾਰ ਕਰਨ ਤੋਂ ਪਹਿਲਾਂ ਉਸ ਦੀਆਂ ਸੁਰੱਖਿਆ ਵਿਸ਼ੇਸ਼ਤਾਵਾਂ ਵੀ ਧਿਆਨ ਦੇ ਨਾਲ ਜਾਂਚ ਕੀਤੀ ਜਾਵੇ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਨੋਟ ਕਾਨੂੰਨੀ ਟੈਂਡਰ ਹੈ। ਬੈਂਕ ਨੋਟਾਂ ਦੀ ਪਛਾਣ ਅਤੇ ਸੁਰੱਖਿਆ ਵਿਸ਼ੇਸ਼ਤਾਵਾਂ ਬਾਰੇ ਹੋਰ ਜਾਣਕਾਰੀ ਅਤੇ ਸੁਝਾਅ ਬੈਂਕ ਆਫ Canada ਦੀ ਅਧਿਕਾਰਿਕ ਵੈਬਸਾਈਟ ਉੱਤੇ ਉਪਲਬਧ ਨੇ। ਪੁਲਿਸ ਦਾ ਕਹਿਣਾ ਹੈ ਕਿ ਜੇ ਕਿਸੇ ਨੂੰ ਵੀ ਸ਼ੱਕੀ ਬੈਂਕ ਨੋਟ ਮਿਲਦਾ ਹੈ ਤਾਂ ਉਸ ਬਾਰੇ ਤੁਰੰਤ ਸਥਾਨਕ ਪੁਲਿਸ ਦੇ ਨਾਲ ਸੰਪਰਕ ਕੀਤਾ ਜਾਣਾ ਚਾਹੀਦਾ ਹੈ। ਨੋਵਾ ਸਕੋਸ਼ੀਆ ਤੋਂ ਇੱਕ ਮਹੱਤਵਪੂਰਨ ਚੇਤਾਵਨੀ ਸਾਹਮਣੇ ਆ ਰਹੀ ਹੈ। ਨੋਵਾ ਸਕੋਸ਼ੀਆ ਆਰਸੀਐਮਪੀ ਦਾ ਕਹਿਣਾ ਹੈ ਕਿ ਸੂਬੇ ਵਿੱਚ ਜਾਅਲੀ ਪੰਜਾਹ ਡਾਲਰ ਦੇ ਬੈਂਕ ਨੋਟਾਂ ਦੀ ਗਿਣਤੀ ਵਿੱਚ ਵਾਧਾ ਦੇਖਿਆ ਜਾ ਰਿਹਾ ਹੈ। ਪੁਲਿਸ ਵੱਲੋਂ ਜਾਰੀ ਕੀਤੀ ਗਈ ਇੱਕ ਨਿਊਜ਼ ਰਿਲੀਜ਼ ਦੇ ਮੁਤਾਬਕ ਪਿਛਲੇ ਮਹੀਨੇ ਦੌਰਾਨ ਉਹਨਾਂ ਨੂੰ ਘੱਟੋ-ਘੱਟ ਅੱਠ ਵੱਖ-ਵੱਖ ਮਾਮਲਿਆਂ ਦੇ ਲਈ ਰਿਪੋਰਟ ਮਿਲੀਆਂ ਨੇ, ਜਿੱਥੇ ਨਕਲੀ ਪੰਜਾਹ ਡਾਲਰ ਦੇ ਨੋਟ ਸਮਾਨ ਅਤੇ ਸੇਵਾਵਾਂ ਦੀ ਖਰੀਦ ਲਈ ਵਰਤੇ ਗਏ ਨੇ। ਇਹ ਮਾਮਲੇ ਨੋਵਾ ਸਕੋਸ਼ੀਆ ਦੀ ਕਈ ਕਾਉਂਟੀਆਂ ਦੇ ਵਿੱਚ ਸਾਹਮਣੇ ਆਏ ਹਨ, ਜਿਨ੍ਹਾਂ ਵਿੱਚ Colchester, East Hants, West Hants, Kings ਅਤੇ ਲੂਨੇਨਬਰਗ ਕਾਉਂਟੀ ਸ਼ਾਮਲ ਨੇ। ਪੁਲਿਸ ਦਾ ਕਹਿਣਾ ਹੈ ਕਿ ਜਾਅਲੀ ਨੋਟ ਆਮ ਨਕਲੀ ਨੋਟਾਂ ਤੋਂ ਕਾਫੀ ਵੱਖਰੇ ਨੇ। ਨਿਊਜ਼ ਰਿਲੀਜ਼ ਦੇ ਵਿੱਚ ਦਰਸਾਇਆ ਗਿਆ ਹੈ ਕਿ ਨਕਲੀ ਪੰਜਾਹ ਡਾਲਰ ਦੇ ਬੈਂਕ ਨੋਟ ਉੱਚ ਗੁਣਵੱਤਾ ਵਾਲੇ ਨੇ ਅਤੇ ਪਹਿਲੀ ਨਜ਼ਰ ਦੇ ਵਿੱਚ ਅਸਲੀ ਕਰੰਸੀ ਵਰਗੇ ਹੀ ਦਿਸਦੇ ਨੇ।